ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ।
ਵੀਰੇ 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 ਓਏ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਹੈ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਅੱਜ ਤੋਂ ਸਾਲ ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ ਪੈਂਤੀ ਪਿੰਡ ਜਿਹੜੇ ਆ ਉਹ ਰੋਪੜ ਚ ਪਾ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ ਐਸਡੀਐਮ ਮੈਡਮ ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ, ਕਿ ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ। ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੋ ਸਕਦਾ ਪਿੱਛੇ ਕੁਛ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ, ਲੇਕਿਨ ਅੱਜ ਦੀ ਤਾਰੀਖ ਤੱਕ ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ। ਇੱਕ ਪਿੰਡ ਕੋਈ ਇਹ ਨਹੀਂ ਪਰਾਏ ਨਹੀਂ ਹੈ, ਮੇਰੇ ਹਲਕੇ ਦੇ ਪਿੰਡ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਹੈ, ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ।
ਵੀਰੇ ਵੀਰੇ
ਆਉਣ ਵਾਲੇ ਸਮੇਂ 'ਚ ਕੀ ਹੁੰਦਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ ਪੈਂਤੀ ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਇਹ ਬਾਅਦ ਬੈਠੋ ਹਲੇ, ਮੈਂ ਮੈਨੂੰ ਬੋਲ ਲੈਣ ਦਿਓ ਪਹਿਲਾਂ। ਕਿ ਨਾ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ। ਇਹਨਾਂ ਨੂੰ ਇਹਨਾਂ ਨੂੰ ਬਿਠਾਓ ਜਾਂ ਤਾਂ।
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ।
ਇਹ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ। ਧੰਨਵਾਦ। ਨਹੀਂ ਹੈ, ਕੋਈ ਪ੍ਰਪੋਜ਼ਲ ਨਹੀਂ ਹੈ ਵੀ ਇਹ ਮੋਹਾਲੀ ਦੇ ਡਿਸਟ੍ਰਿਕਟ ਦੇ ਐਸਏਐਸ ਨਗਰ ਦੇ ਕੋਈ ਪਿੰਡ ਉੱਧਰ ਪਾਉਣਾ। ਜਦ ਪ੍ਰਪੋਜ਼ਲ ਹੀ ਨਹੀਂ ਹੈ, ਜੇ ਤੁਹਾਨੂੰ ਕੋਈ ਖਦਸ਼ਾ ਹੈਗਾ, ਤੁਸੀਂ ਰਿਟਨ ਦਿਓ ਮੈਨੂੰ ਕਿ ਸਾਨੂੰ ਆਹ ਖਦਸ਼ਾ ਹੈਗਾ ਤੇ ਮੈਂ ਤੁਹਾਡੀ ਗੱਲ ਅੱਗੇ ਕਰੂੰਗਾ। ਕਿਹਨਾਂ ਨੂੰ ਦਿੱਤਾ? ਠੀਕ ਹੈ, ਮੈਂ ਐਸਡੀਐਮ ਮੈਡਮ ਤੋਂ ਲੈ ਲੈਂਦਾ। ਮੈਂ ਮੈਂ ਰਿਕਮੈਂਡ ਕਰਕੇ ਤੁਹਾਡੀਆਂ ਭਾਵਨਾਵਾਂ ਅੱਗੇ। ਫਿਰ ਤੁਸੀਂ ਮੈਨੂੰ ਦਿਓ, ਮੈਂ ਗੱਲ ਕਰਦਾ। ਫਿਰ ਤੁਸੀਂ ਰਿਪਰੈਜ਼ੈਂਟ ਤੁਸੀਂ ਤੁਸੀਂ ਰਿਪਰੈਜ਼ੈਂਟੇਸ਼ਨ ਦਿਓ, ਮੈਂ ਗੱਲ ਕਰਦਾ ਉਹਨਾਂ ਨਾਲ। ਠੀਕ ਹੈ ਜੀ। ਆਪ ਹੁਣੇ ਥੋੜੀ ਦੇਰ ਚ ਜਾਂਦੇ ਮੈਂ ਗੱਲ ਕਰ ਲਾਂਗਾ।
ਐਮਐਲਏ ਸਾਹਿਬ, ਸਾਡੇ ਤਿੰਨ ਬੰਦੇ ਭੁੱਖ ਹੜਤਾਲ ਤੇ ਬੈਠੇ ਆ।
ਸਰ।